ਨੌਵੇਂ ਪਾਤਸ਼ਾਹ, ਨੌਵੇਂ guru ਸ੍ਰੀ Guru Teg Bahadur ji ਦੀ ਸ਼ਹਾਦਤ ਦਾ ਤਿੰਨ ਸੌ ਪੰਜਾਹਵਾਂ ਵਰ੍ਹਾ ਚੱਲ ਰਿਹਾ ਹੈ। ਇਸ ਵਰ੍ਹੇ ਦੇ ਵਿੱਚ ਦੁਨੀਆ ਭਰ ਵਿੱਚ guru ਮਹਾਰਾਜ ਦੀ ਸਿਮਰਤੀ ਦੇ ਵਿੱਚ ਜਾਂ guru ਮਹਾਰਾਜ ਜੀ ਦੀ ਸ਼ਹਾਦਤ ਨੂੰ ਯਾਦ ਕਰਨ ਦੇ ਲਈ ਵੱਖ-ਵੱਖ ਥਾਵਾਂ 'ਤੇ ਸਮਾਗਮ ਹੋਣਗੇ ਔਰ ਇਹ ਸਮਾਗਮ ਕਿਸ ਤਰ੍ਹਾਂ ਦੇ ਹੋਣ ਜਾਂ ਅਸੀਂ ਇਸ ਸਮੇਂ ਕੀ ਕਰੀਏ, ਇਸ ਸੰਬੰਧ ਦੇ ਵਿੱਚ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਾਂਗੇ। ਗੱਲ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਕਿ ਤਾਜ਼ਾ ਇੱਕ ਗਾਇਕ ਵੀਰ ਸਿੰਘ ਨੇ Guru Teg Bahadur ji ਦੀ ਸ਼ਹਾਦਤ ਨੂੰ ਸਮਰਪਿਤ ਇੱਕ ਸਮਾਗਮ ਦੇ ਵਿੱਚ ਆਪਣਾ ਇੱਕ ਗੀਤ ਗਾਇਆ ਔਰ ਉਹ ਗੀਤ ਇੱਕ ਆਮ ਕਿਸਮ ਦਾ ਗੀਤ ਸੀ ਜਿਸ ਦੇ ਉੱਤੇ ਕਈ ਲੋਕ ਨੱਚਦੇ ਦੇਖੇ ਗਏ ਔਰ ਗਾਇਕ ਵੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਗਏ ਔਰ ਉਹਨਾਂ ਨੇ ਕਿਹਾ ਕਿ ਅਣਜਾਣੇ ਦੇ ਵਿੱਚ ਇਹ ਗਲਤੀ ਹੋਈ। ਇਹ ਗਲਤੀਆਂ ਅਜਿਹੀਆਂ ਕਿਉਂ ਹੁੰਦੀਆਂ ਨੇ? ਅਸੀਂ guru ਮਹਾਰਾਜ ਦੀ ਸ਼ਹਾਦਤ ਨੂੰ ਕਿਸ ਤਰ੍ਹਾਂ ਸਮਝਦੇ ਹਾਂ ਔਰ ਸਾਡੀ ਉਸ ਪ੍ਰਤੀ ਭਾਵਨਾ ਕੀ ਹੈ, ਇਹ ਗੱਲ ਜ਼ਿਆਦਾ ਮਹੱਤਤਾ ਰੱਖਦੀ ਹੈ। ਔਰ ਜੇ ਆਪਾਂ ਇਹ ਗੱਲ ਕਰੀਏ ਕਿ ਪ੍ਰਬੰਧਕਾਂ ਨੇ guru ਮਹਾਰਾਜ ਦੇ ਨਾਂ ਨਾਲ ਉਹਨਾਂ ਦੀ ਯਾਦ ਦੇ ਵਿੱਚ ਕਵੀ ਦਰਬਾਰ ਕਰਵਾਓ, ਪਰੰਤੂ ਨਾਲ ਦੀ ਨਾਲ ਇੱਕ ਸੂਫੀਆਨਾ ਗਾਇਕੀ ਵੀ ਜੋੜ ਦਿੱਤੀ ਗਈ ਆਪਣੇ ਤੌਰ 'ਤੇ, ਇਹ ਅਜਿਹਾ ਕਿਉਂ ਹੋ ਰਿਹਾ ਹੈ? ਇੱਕ ਤਾਂ ਇਹ ਗੱਲ ਸਮਝਣ ਦੀ ਲੋੜ ਹੈ ਔਰ ਦੂਸਰੀ ਇੱਕ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ੍ਰੀ ਧਾਮੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਇਹ ਜਿਹੜੇ ਸਮਾਗਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਤੁਹਾਡਾ ਇਹ ਕੋਈ ਕਾਪੀਰਾਈਟ ਨਹੀਂ ਹੈ। ਠੀਕ ਹੈ, guru ਮਹਾਰਾਜ ਸਭ ਦੇ ਸਾਂਝੇ ਨੇ, ਕੁੱਲ ਕਾਇਨਾਤ ਦੇ, ਦੁਨੀਆ ਦੇ, ਔਰ ਉਹਨਾਂ ਨੂੰ ਦੁਨੀਆ ਦਾ ਹਰ ਧਰਮ ਦਾ, ਮੈਂ ਕਹਾਂਗਾ ਕਿ ਵਿਅਕਤੀ guru ਮਹਾਰਾਜ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਤਿੰਨ ਸੌ ਪੰਜਾਹਵੇਂ ਵਰ੍ਹੇ ਨੂੰ ਸਮਾਪ ਸਮਰਪਿਤ ਸਮਾਗਮ ਕਰ ਸਕਦਾ ਹੈ ਔਰ ਕਰਨੇ ਚਾਹੀਦੇ ਨੇ। ਜੇ ਆਪਾਂ ਇਸ ਸ਼ਹਾਦਤ ਨੂੰ ਸਮਝਣ ਦਾ ਯਤਨ ਕਰੀਏ ਤਾਂ ਦੁਨੀਆ ਦੇ ਧਰਮਾਂ ਦੇ ਇਤਿਹਾਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਜਾਂ ਵੱਖ-ਵੱਖ ਵਿਚਾਰਧਾਰਾ ਦੇ ਵੱਖ-ਵੱਖ ਸਿਧਾਂਤਾਂ ਨੂੰ ਅਪਣਾਏ ਲੋਕਾਂ ਨੇ ਆਪਣੇ ਹਿੱਤਾਂ ਦੇ ਲਈ ਜਾਂ ਆਪਣੇ ਇੱਕ ਜਿਹੜਾ ਉਹਨੇ ਉਦੇਸ਼ ਮਿੱਥਿਆ ਹੁੰਦਾ, ਆਪਣੇ ਉਦੇਸ਼ ਦੇ ਲਈ ਬਹੁਤ ਸ਼ਹੀਦ ਹੋਏ ਨੇ, ਪਰੰਤੂ ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਸਾਹਿਬ ਇੱਕੋ ਹੋਏ ਨੇ। ਆਪਣੇ ਅਕੀਦੇ ਲਈ, ਆਪਣੇ ਸਿਧਾਂਤ ਦੇ ਲਈ, ਆਪਣੇ ਉਦੇਸ਼ ਦੇ ਲਈ ਤਾਂ ਹਰ ਕੋਈ ਸ਼ਹੀਦ ਹੋ ਸਕਦਾ, ਪਰੰਤੂ ਤੁਸੀਂ ਉਸ ਅਕੀਦੇ ਦੇ ਲਈ ਜਿਹਦੇ ਵਿੱਚ ਤੁਹਾਡੀ ਉਸ ਕਿਸਮ ਦੀ ਆਸਥਾ ਨਾ ਹੋਵੇ, ਉਹਦੀ ਸੁਤੰਤਰਤਾ ਦੇ ਲਈ ਜਿਹੜਾ ਸ਼ਹੀਦ ਹੋਣਾ, ਇਹ ਸ਼ਾਇਦ ਦੁਨੀਆ ਦੇ ਵਿੱਚ ਇੱਕੋ ਇੱਕ ਸ਼ਹੀਦ ਨੇ ਸ੍ਰੀ ਗੁਰੂ ਤੇਗ ਬਹਾਦਰ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਤਾਬਦੀ, ਖਾਸ ਕਰਕੇ ਤਿੰਨ ਸੌ ਸਾਲਾ ਸ਼ਤਾਬਦੀ ਮੈਂ ਗੱਲ ਕਰਾਂਗਾ, ਇਹ ਸ਼ਤਾਬਦੀ ਉੱਨੀ ਸੌ ਪਝੱਤਰ ਦੇ ਵਿੱਚ ਮਨਾਈ ਗਈ ਸੀ। ਇਸ ਸਮੇਂ ਬਹੁਤ ਵਧੀਆ ਸਮਾਗਮ ਹੋਏ ਔਰ ਸਮਾਗਮਾਂ ਦੇ ਨਾਲ ਨਾਲ ਬਹੁਤ ਵਧੀਆ ਕਾਰਜ ਵੀ ਹੋਏ। ਔਰ ਇਹਨਾਂ ਕਾਰਜਾਂ ਨੂੰ ਮੈਂ ਥੋੜ੍ਹਾ ਅਕਾਦਮਿਕ ਪੱਖ ਤੋਂ ਦੇਖਾਂਗਾ ਕਿ ਧਾਰਮਿਕ ਪੱਖ ਤੋਂ ਤਾਂ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਾਗਮ ਕਰ ਰਹੀ ਹੈ, ਪੰਜਾਬ ਸਰਕਾਰ ਵੀ ਸਮਾਗਮ ਕਰੇਗੀ, ਪਰੰਤੂ ਸਾਨੂੰ ਖੋਜ ਦੀ ਪੱਧਰ 'ਤੇ, ਅਕਾਦਮਿਕਤਾ ਦੀ ਪੱਧਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਨੂੰ ਕੀ ਕਰਨਾ ਚਾਹੀਦਾ, ਇਹ ਗੱਲ ਵਿਚਾਰਨਯੋਗ ਹੈ। ਕਿਉਂਕਿ ਜਿਸ ਕਿਸਮ ਦਾ ਹੁਣ ਸਮਾਂ ਚੱਲ ਰਿਹਾ, ਇਸ ਸਮੇਂ ਦੇ ਵਿੱਚ ਜ਼ਿਆਦਾਤਰ ਸ਼ਤਾਬਦੀਆਂ ਦੇ ਜਿਹੜੇ ਸਮਾਗਮ ਨੇ ਉਹ ਕੇਵਲ ਵੱਡੀ ਪੱਧਰ 'ਤੇ ਜਿਹੜੇ ਸਮਾਗਮ ਹੋ ਜਾਂਦੇ ਨੇ ਔਰ ਕੁਝ ਸਮੇਂ ਦੇ ਲਈ ਉਹਨਾਂ ਦਾ ਥੋੜ੍ਹਾ ਚਿਰਾ ਪ੍ਰਭਾਵ ਰਹਿੰਦਾ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਕਿ ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਔਰ ਦਿੱਲੀ ਦਾ ਚਾਂਦਨੀ ਚੌਕ, ਜਿੱਥੇ ਹੁਣ ਗੁਰਦੁਆਰਾ ਸੀਸਗੰਜ ਸੁਸ਼ੋਭਿਤ ਹੈ ਔਰ ਗੁਰੂ ਘਰ ਲੱਖਾਂ ਲੋਕ ਗੁਰੂ ਮਹਾਰਾਜ ਦੀ ਸਿਮਰਤੀ ਦੇ ਵਿੱਚ ਜੁੜਦੇ ਨੇ ਔਰ ਇਸ ਸ਼ਹਾਦਤ ਨੂੰ ਸਿੱਖ ਅਰਦਾਸ ਦੇ ਵਿੱਚ ਵੀ ਅਸੀਂ ਯਾਦ ਕਰਦੇ ਹਾਂ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿੱਥੇ ਸ਼ਹਾਦਤ ਹੈ, ਉੱਥੇ ਅਸੀਂ ਇਹ ਵੀ ਗੱਲ ਨੋਟ ਕਰੀਏ ਕਿ ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ, ਪੰਜਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਤੱਕ ਔਰ ਛੇਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਔਰ ਜੇ ਆਪਾਂ ਇਸ ਪੱਖ ਤੋਂ ਦੇਖੀਏ ਕਿ ਬਾਣੀ ਨੂੰ ਮੁਕੰਮਲ ਕਰਨ ਦੇ ਵਿੱਚ, ਬਾਣੀ ਨੂੰ ਇੱਥੋਂ ਤੱਕ ਲੈ ਕੇ ਆਉਣ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ, ਖਾਸ ਕਰਕੇ ਉਹਨਾਂ ਦੇ ਜਿਹੜੇ ਸ਼ਲੋਕ ਨੇ, ਕਿਉਂਕਿ ਜਦੋਂ ਵੀ ਅਸੀਂ ਪਾਠ ਦੇ ਜਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ ਤਾਂ ਮਹਾਰਾਜ ਦੇ ਜਿਹੜੇ ਸ਼ਲੋਕਾਂ ਨੂੰ ਸੰਗਤ ਪੂਰੇ ਸਿਮਰਤੀ ਦੇ ਵਿੱਚ ਪੂਰੇ ਧਿਆਨ ਦੇ ਨਾਲ ਇਕਾਗਰ ਚਿੱਤ ਹੋ ਕੇ ਸਰਵਣ ਕਰਦੀ ਹੈ। ਸੋ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਦੂਸਰਾ ਪੱਖ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਆਪਣਾ ਸੰਦੇਸ਼ ਪਹੁੰਚਾਉਣ ਦੇ ਲਈ ਉਦਾਸੀਆਂ ਕੀਤੀਆਂ, ਅਸੀਂ ਸਾਰੇ ਜਾਣਦੇ ਹਾਂ। ਔਰ ਗੁਰੂ ਇਤਿਹਾਸ ਦੇ ਉੱਤੇ ਜੇਕਰ ਆਪਾਂ ਨਜ਼ਰ ਮਾਰੀਏ ਤਾਂ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਇੱਕ ਅਜਿਹੇ ਗੁਰੂ ਹੋਏ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਆਪਣੀ ਯਾਤਰਾ ਕੀਤੀ ਔਰ ਇਹਨਾਂ ਯਾਤਰਾ ਦੇ ਦੌਰਾਨ ਉਹਨਾਂ ਨੇ ਜਿੱਥੇ ਆਪਣਾ ਗੁਰਬਾਣੀ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕੀਤਾ, ਉੱਥੇ ਨਾਲ ਦੀ ਨਾਲ ਸਮਾਜਿਕ ਭਲਾਈ ਦੇ ਬਹੁਤ ਵੱਡੇ ਕਾਰਜ ਕੀਤੇ।
ਤੇ ਮੈਂ ਇਹ ਗੱਲਾਂ ਇਸ ਕਰਕੇ ਕਰ ਰਿਹਾ ਤੁਹਾਡੇ ਨਾਲ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੋਂ ਅਸੀਂ ਕੀ ਸਿੱਖਿਆ ਲਈਏ ਜਾਂ ਉਹਨਾਂ ਦੀ ਸ਼ਹਾਦਤ ਦੇ ਸਾਡੇ ਲਈ ਕੀ ਅਰਥ ਬਣਦੇ ਨੇ। ਔਰ ਸ਼ਹਾਦਤ ਦੇ ਬਾਰੇ ਜੇ ਆਪਾਂ ਗੱਲ ਕਰਦੇ ਹਾਂ ਕਿ ਸ਼ਹਾਦਤ ਆਪਣੇ ਆਪ ਦੇ ਵਿੱਚ ਸ਼ਹਾਦਤ ਨੂੰ ਯਾਦ ਕਰਨਾ ਹੀ ਬਹੁਤ ਵੱਡੀ ਗੱਲ ਹੈ। ਔਰ ਜਦੋਂ ਅਸੀਂ ਸ਼ਹਾਦਤ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਧਰਮ ਦੇ ਜਿਹੜੇ ਅਰਥ ਨੇ ਉਹ ਸਮਝ ਦੇ ਵਿੱਚ ਆਉਂਦੇ ਨੇ। ਇੱਕ ਅਰਥ ਗੁਰੂ ਮਹਾਰਾਜ ਨੇ ਗੁਰਬਾਣੀ ਦੇ ਰਾਹੀਂ ਸਮਝਾਏ ਨੇ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਇਸ ਮਾਰਗ ਦੇ ਬਾਰੇ ਦੱਸਦਿਆਂ ਸਾਨੂੰ ਇਹ ਗੱਲ ਸਮਝਾਈ ਹੈ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਹੁਣ ਜਰਾ ਦੇਖੋ ਕਿ ਪਹਿਲੀ ਪਾਤਸ਼ਾਹੀ ਨੇ ਇਹ ਗੱਲ ਕੀਤੀ ਕਿ ਸਿਰ ਦੀਜੈ ਕਾਣ ਨਾ ਕੀਜੈ, ਪਰੰਤੂ ਨੌਵੀਂ ਪਾਤਸ਼ਾਹੀ ਨੇ ਆਪਣਾ ਜਿਹੜਾ ਸਿਰ, ਆਪਣਾ ਸੀਸ ਦਿੱਤਾ ਔਰ ਦਿੱਲੀ ਦੇ ਦਿੱਲੀ ਦਾ ਜਿਹੜਾ ਤਖਤ ਹੈ ਉੱਥੇ ਪਹੁੰਚ ਕੇ ਆਪਣਾ ਸਿਰ ਦਿੱਤਾ। ਸੋ ਇੱਦਾਂ ਦੇ ਜਿਹੜੀਆਂ ਮਿਸਾਲ, ਇੱਦਾਂ ਦੇ ਉਦਾਹਰਨ ਆਪਾਂ ਨੂੰ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲੇਗੀ। ਹੁਣ ਰਹੀ ਗੱਲ ਇਹਨਾਂ ਇਸ ਸਮੇਂ ਦੇ ਵਿੱਚ ਜੇ ਆਪਾਂ ਦੇਖੀਏ ਕਿ ਅਕਾਦਮਿਕ ਪੱਖ ਤੋਂ ਉੱਨੀ ਸੌ ਪਝੱਤਰ ਦੇ ਵਿੱਚ ਪੰਜਾਬ ਦੀਆਂ ਤਿੰਨੋਂ ਯੂਨੀਵਰਸਿਟੀਆਂ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਔਰ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਇਹਨਾਂ ਤਿੰਨੋਂ ਯੂਨੀਵਰਸਿਟੀਆਂ ਨੇ ਇੱਕ ਇੱਕ ਕਿਤਾਬ ਸੰਪਾਦਿਤ ਕੀਤੀ ਸੀ। ਪੰਜਾਹ ਸਾਲ ਹੋ ਗਏ ਉਹਨਾਂ ਕਿਤਾਬਾਂ ਨੂੰ ਪਬਲਿਸ਼ ਹੋਈਆਂ ਨੂੰ, ਅੱਜ ਵੀ ਉਹ ਕਿਤਾਬਾਂ ਸਾਡੇ ਲਈ ਬਹੁਤ ਉੱਚ ਪਾਏ ਦੀਆਂ ਮਿਆਰੀ ਕਿਤਾਬਾਂ ਨੇ। ਸੋ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਪੰਜਾਹ ਸਾਲਾਂ ਤੋਂ ਬਾਅਦ ਸਾਡੇ ਜਿਹੜਾ ਅਕਾਦਮਿਕ, ਖਾਸ ਕਰਕੇ ਸਿੱਖ ਸਟੱਡੀ ਦੇ ਵਿੱਚ ਅਸੀਂ ਕਿੱਥੇ ਤੱਕ ਪਹੁੰਚੇ ਹਾਂ, ਇਹ ਗੱਲ ਸਾਨੂੰ ਸ਼ਹਾਦਤ ਦੀ ਤਿੰਨ ਸੌ ਪੰਜਾਹਵੇਂ ਵਰ੍ਹੇ ਦੇ ਵਿੱਚ ਸੋਚਣੀ ਚਾਹੀਦੀ ਹੈ ਕਿ ਜਿਹੜੇ ਖੋਜ ਪ੍ਰਸ਼ਨ ਉੱਨੀ ਸੌ ਪਝੱਤਰ ਦੇ ਵਿੱਚ ਵਿਦਵਾਨਾਂ ਦੇ ਸਾਹਮਣੇ ਆਏ, ਜਿਹੜੇ ਪ੍ਰਸ਼ਨ ਉਸ ਸਮੇਂ ਤਕਰੀਬਨ ਦੋ ਸੌ ਤੋਂ ਵੱਧ ਕਿਤਾਬਾਂ ਨੇ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਿੱਧੇ ਤੌਰ 'ਤੇ ਸੰਬੰਧਿਤ ਨੇ। ਜੇ ਆਪਾਂ ਸਿੱਧੇ ਤੌਰ 'ਤੇ ਗੱਲ ਕਰੀਏ ਜਿੱਥੇ ਗੁਰੂ ਮਹਾਰਾਜ ਦਾ ਜ਼ਿਕਰ ਆਉਂਦਾ, ਇਹਨਾਂ ਦੀ ਗਿਣਤੀ ਪੰਜ ਸੌ ਦੇ ਕਰੀਬ ਹੁੰਦੀ ਹੈ ਕਿ ਜਿੰਨਾ ਸਾਹਿਤ ਰਚਿਆ ਜਾ ਸਕਿਆ, ਜਿੰਨੇ ਲੋਕਾਂ ਨੇ ਹੁਣ ਤੱਕ ਗੁਰੂ ਮਹਾਰਾਜ ਦੇ ਜੀਵਨ, ਉਹਨਾਂ ਦੇ ਯੋਗਦਾਨ, ਉਹਨਾਂ ਦੇ ਪ੍ਰਭਾਵ ਅਤੇ ਗੁਰਬਾਣੀ ਵਿਆਖਿਆ ਦੇ ਲਈ ਕਾਰਜ ਕੀਤੇ ਨੇ, ਉਹਨਾਂ ਕਾਰਜਾਂ ਦੇ ਉੱਤੇ ਇੱਕ ਝਾਤ ਮਾਰਨੀ ਇੱਕ ਕੰਮ ਹੋ ਸਕਦਾ।
ਔਰ ਜੇਕਰ ਅਸੀਂ ਝਾਤ ਮਾਰਾਂਗੇ ਤਾਂ ਜਿਹੜੇ ਪ੍ਰਸ਼ਨ ਵਿਦਵਾਨਾਂ ਨੇ ਸਾਡੇ ਸਾਹਮਣੇ ਖੜ੍ਹੇ ਕੀਤੇ ਨੇ, ਤਾਂ ਸਾਡੇ ਸਾਹਮਣੇ ਉਹ ਪ੍ਰਸ਼ਨ ਆਉਣਗੇ ਅਤੇ ਉਹਨਾਂ ਪ੍ਰਸ਼ਨਾਂ ਦਾ ਉੱਤਰ ਲੱਭਣ ਦੇ ਲਈ ਸਾਨੂੰ ਯਤਨ ਕਰਨਾ ਪਏਗਾ। ਸੋ ਜਿਸ ਤਰ੍ਹਾਂ ਮੈਂ ਗੱਲ ਕੀਤੀ ਸੀ ਕਿ ਮੁੱਖ ਪ੍ਰਸ਼ਨ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਨੇ, ਉਹ ਅੱਜ ਵੀ ਉਸੇ ਤਰ੍ਹਾਂ ਖੜ੍ਹੇ ਨੇ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਗ੍ਰਿਫਤਾਰੀ ਹੈ, ਕਿੱਥੋਂ ਹੋਈ? ਆਗਰੇ ਤੋਂ ਹੋਈ ਜਾਂ ਮਲਕਪੁਰ ਰੰਗੜਾਂ ਦੇ ਤੋਂ ਹੋਈ? ਗੁਰੂ ਤੇਗ ਬਹਾਦਰ ਸਾਹਿਬ ਦੀਆਂ ਜਿਹੜੀਆਂ ਯਾਤਰਾਵਾਂ ਨੇ, ਉਹਨਾਂ ਯਾਤਰਾਵਾਂ ਦੇ ਜਿਹੜੇ ਪੱਕੇ ਸਥਾਨ ਔਰ ਉਹਨਾਂ ਯਾਤਰਾਵਾਂ ਦੀਆਂ ਜਿਹੜੀਆਂ ਮਿਤੀਆਂ, ਉਹ ਕਿਹੜੀਆਂ ਬਣਦੀਆਂ ਨੇ, ਉਹਨਾਂ ਦਾ ਯਾਤਰਾਵਾਂ ਦਾ ਰੂਟ ਕੀ ਬਣਦਾ। ਸੋ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੇ ਕਾਰਜ ਕੀਤੇ, ਉਹਨਾਂ ਕਾਰਜਾਂ ਨੂੰ ਸੂਚੀਬੱਧ ਕਰਨਾ, ਇਸੇ ਤਰ੍ਹਾਂ ਗੁਰੂ ਮਹਾਰਾਜ ਦੀ ਜਿਹੜੀ ਗੁਰਬਾਣੀ ਹੈ ਉਹਦੇ ਸੰਦੇਸ਼ ਨੂੰ ਸਮਝਣਾ ਔਰ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਜਿਹਨੂੰ ਅਸੀਂ ਕਹੀਏ ਕਿ ਉਪਭੋਗਤਾਵਾਦੀ, ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਗੁਰੂ ਮਹਾਰਾਜ ਦੀ ਬਾਣੀ ਦੇ ਜਿਹੜੇ ਅਧਿਆਤਮਿਕ ਸਰੋਕਾਰ ਨੇ ਉਹ ਕਿਹੜੇ ਨੇ ਔਰ ਉਹ ਕਿਹੜੇ ਪੱਖ ਨੇ ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦੇ ਲਈ ਦੱਸੇ ਨੇ, ਅਸੀਂ ਉਹਨਾਂ ਨੂੰ ਕਿਵੇਂ ਅਪਣਾਈਏ। ਸੋ ਜਿਹੜੇ ਇਹ ਮੁੱਖ ਮਸਲੇ ਨੇ, ਇਹ ਮਸਲੇ ਕੇਵਲ ਸੈਮੀਨਾਰ, ਕਾਨਫਰੰਸ ਜਾਂ ਇਕੱਲੇ ਲੈਕਚਰ ਕਰਾਉਣ ਦੇ ਨਾਲ ਹੱਲ ਨਹੀਂ ਹੋਣੇ। ਇਹਦੇ ਲਈ ਸਰਕਾਰ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਦੋਂ ਮੈਂ ਸਰਕਾਰ ਦੀ ਗੱਲ ਕਰਦਾ, ਇਹਦੇ ਵਿੱਚ ਪੰਜਾਬ ਸਰਕਾਰ ਵੀ ਸ਼ਾਮਲ ਹੈ ਔਰ ਭਾਰਤ ਸਰਕਾਰ ਵੀ ਸ਼ਾਮਲ ਹੈ ਔਰ ਦੁਨੀਆ ਦੇ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਸਿੱਖ ਸਟੱਡੀ ਦੀਆਂ ਚੇਅਰਸ ਨੇ, ਉਹਨਾਂ ਦੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੁਝ ਪ੍ਰੋਜੈਕਟ ਉਲੀਕੇ ਜਾਣ। ਜਦੋਂ ਮੈਂ ਪ੍ਰੋਜੈਕਟ ਦੀ ਗੱਲ ਕਰਦਾ, ਰਿਸਰਚ ਪ੍ਰੋਜੈਕਟ ਉੱਨੀ ਸੌ ਪਝੱਤਰ ਦੇ ਵਿੱਚ ਬਕਾਇਦਾ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਖੋਜ ਕਾਰਜ ਆਰੰਭੇ ਗਏ ਸੀ। ਉਹ ਖੋਜ ਕਾਰਜ ਉੱਨੀ ਸੌ ਪਝੱਤਰ ਤੋਂ ਸ਼ੁਰੂ ਹੋ ਕੇ ਉੱਨੀ ਸੌ ਅੱਸੀ ਤੱਕ ਚੱਲਦੇ ਗਏ। ਉਸ ਤੋਂ ਬਾਅਦ ਇਹ ਲਗਾਤਾਰਤਾ ਉਸ ਤਰ੍ਹਾਂ ਨਹੀਂ ਰਹੀ ਇਹਨਾਂ ਖੋਜ ਕਾਰਜਾਂ ਦੇ ਵਿੱਚ। ਯੂਨੀਵਰਸਿਟੀਆਂ ਦੀ, ਸਰਕਾਰਾਂ ਦੀ ਇਸ ਪਾਸੇ ਵੱਲ ਆਪਾਂ ਕਹੀਏ ਕਿ ਨਜ਼ਰ ਨਹੀਂ ਗਈ। ਇਹ ਨਜ਼ਰ ਉਸ ਸਮੇਂ ਵੀ ਨਹੀਂ ਗਈ, ਖਾਸ ਕਰਕੇ ਜਦੋਂ ਅਸੀਂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਸੌਵਾਂ ਪ੍ਰਕਾਸ਼ ਦਿਹਾੜਾ, ਕੋਈ ਬਹੁਤਾ ਸਮਾਂ ਨਹੀਂ ਲੰਘਿਆ, ਦੋ ਹਜ਼ਾਰ ਇੱਕੀ ਦੇ ਵਿੱਚ ਮਨਾਇਆ। ਔਰ ਜੇ ਅਸੀਂ ਉਸ ਸਮੇਂ ਦੇ ਦੌਰਾਨ ਹੋਈਆਂ ਸਰਗਰਮੀਆਂ ਦੀ, ਗਤੀਵਿਧੀਆਂ ਦੀ ਥੋੜ੍ਹੀ ਨਜ਼ਰਸਾਨੀ ਕਰੀਏ ਤਾਂ ਸਾਨੂੰ ਇਹ ਲੱਗੇਗਾ ਕਿ ਜਿਹੜੇ ਸਮਾਗਮ ਤਾਂ ਵੱਡੇ ਪੱਧਰ 'ਤੇ ਹੋਏ ਸੀ, ਪਰੰਤੂ ਉਸ ਸਮੇਂ ਕੋਈ ਖੋਜ ਪ੍ਰੋਜੈਕਟ ਕਿਸੇ ਸਰਕਾਰ ਨੇ, ਕਿਸੇ ਯੂਨੀਵਰਸਿਟੀ ਨੇ ਦਿੱਤੇ ਹੋਣ ਜਾਂ ਵਿਦਵਾਨਾਂ ਦੀ ਕੋਈ ਅਜਿਹੀ ਮੀਟਿੰਗ ਹੋਈ ਹੋਵੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸੰਬੰਧਿਤ ਸਾਨੂੰ ਕਿਹੜੇ ਕੰਮ ਕਰਨੇ ਚਾਹੀਦੇ ਨੇ, ਅਤੇ ਮੈਨੂੰ ਸ਼ਾਇਦ ਮੇਰੇ ਧਿਆਨ 'ਚ ਨਹੀਂ ਹੋ ਸਕਦਾ ਹੋਈ ਹੋਵੇ, ਪਰ ਜਿੰਨੀ ਕੁ ਮੇਰੀ ਨਜ਼ਰ ਗਈ ਜਾਂ ਜਿੰਨੀ ਕੁ ਮੇਰੇ ਸੰਪਰਕ ਦੇ ਵਿੱਚ ਲੋਕ ਆਏ ਇਹਨਾਂ ਤਿੰਨੋਂ ਯੂਨੀਵਰਸਿਟੀਆਂ ਦੇ ਵਿੱਚੋਂ ਜਾਂ ਬਾਹਰ ਦੀਆਂ ਯੂਨੀਵਰਸਿਟੀਆਂ ਦੇ ਵਿੱਚੋਂ, ਤਾਂ ਮੈਨੂੰ ਨਹੀਂ ਜਾਪਦਾ ਕਿ ਕਿਸੇ ਯੂਨੀਵਰਸਿਟੀ ਨੇ ਸਪੈਸ਼ਲੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ, ਉਹਨਾਂ ਦੇ ਜੀਵਨ, ਯੋਗਦਾਨ ਅਤੇ ਪ੍ਰਭਾਵ ਨੂੰ ਸਮਝਣ ਦੇ ਲਈ ਕੋਈ ਉਚੇਚਾ ਖੋਜ ਕਾਰਜ ਉਲੀਕੇ ਗਏ ਹੋਣ। ਤੇ ਇਸੇ ਤਰ੍ਹਾਂ ਆਪਾਂ ਗੱਲ ਕਰਾਂਗੇ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪ੍ਰਕਾਸ਼ ਤਿੰਨ ਸੌ ਸਾਲਾ ਮਨਾਇਆ ਗਿਆ ਸੀ, ਤਾਂ ਉਸ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਭਵਨ ਦੀ ਨੀਂਹ ਰੱਖੀ ਅਤੇ ਬਹੁਤ ਖੂਬਸੂਰਤ ਇਮਾਰਤ ਬਣੀ ਔਰ ਉਸੇ ਸਮੇਂ ਗੁਰੂ ਗੋਬਿੰਦ ਸਿੰਘ ਧਰਮ ਅਧਿਐਨ ਵਿਭਾਗ ਸ਼ੁਰੂ ਹੁੰਦਾ। ਇਸੇ ਤਰ੍ਹਾਂ ਉੱਨੀ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਬਣਨਾ ਜਾਂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸਾਲਾਂ ਮੌਕੇ ਜਗਤ ਗੁਰੂ ਓਪਨ ਯੂਨੀਵਰਸਿਟੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਬਣੀ। ਪਰੰਤੂ ਹੁਣ ਲੋੜ ਹੈ ਕਿ ਇੱਕ ਤਾਂ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਵੱਖ-ਵੱਖ ਤਰ੍ਹਾਂ ਦੀਆਂ ਸੰਸਥਾਵਾਂ ਖੋਲ੍ਹੀਆਂ ਜਾਣ। ਪੰਜਾਬ ਨੂੰ ਇੱਕ ਅਜਿਹੀ ਰਿਸਰਚ ਇੰਸਟੀਚਿਊਸ਼ਨ ਦੀ ਲੋੜ ਹੈ, ਇੱਕ ਖੋਜ ਸੰਸਥਾ ਦੀ ਲੋੜ ਹੈ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਮਸਲਿਆਂ ਦੇ ਉੱਤੇ ਖੋਜ ਕਰੇ, ਜਿਹੜੀ ਸਰਕਾਰ ਨੂੰ ਫੀਡਬੈਕ ਦੇਵੇ ਉਹਨਾਂ ਦੀਆਂ ਪਾਲਿਸੀਆਂ ਦੀ, ਜਿਹੜੀ ਇੱਥੇ ਗੁਰਮਤਿ ਦੇ ਜਿਹੜੇ ਮਾਡਲ ਬਣਦੇ ਨੇ, ਜਿਹੜੇ ਗੁਰਬਾਣੀ ਦੇ ਮੁਤਾਬਕ ਜੀਵਨ ਜਿਉਣ ਦੇ ਢੰਗ ਸਾਨੂੰ ਦੱਸੇ ਗਏ ਨੇ ਗੁਰਬਾਣੀ ਦੇ ਵਿੱਚ, ਉਹਨਾਂ ਢੰਗ ਤਰੀਕਿਆਂ ਦੀ ਖੋਜ ਕਰੇ ਔਰ ਇੱਥੋਂ ਦੇ ਲੋਕਾਂ ਨੂੰ ਉਸ ਦੇ ਬਾਰੇ ਜਾਗਰਤ ਕਰੇ। ਇੱਦਾਂ ਦੀ ਇੱਕ ਰਿਸਰਚ ਇੰਸਟੀਚਿਊਸ਼ਨ ਵੀ ਹੋ ਸਕਦੀ ਹੈ, ਕੋਈ ਯੂਨੀਵਰਸਿਟੀ ਵੀ ਹੋ ਸਕਦੀ ਹੈ, ਪਰੰਤੂ ਅਜਿਹੀ ਸੰਸਥਾ ਨਾ ਹੋਵੇ ਜਿਹੜੀ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਲਿਖਿਆ ਜਾਵੇ ਅਤੇ ਪਰੰਤੂ ਗੁਰਬਾਣੀ ਦੇ ਨਾਲ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੀਤੇ ਕਾਰਜਾਂ ਦੇ ਨਾਲ ਉਹ ਜ਼ਿਆਦਾ ਲੰਮਾ ਸਮਾਂ ਆਪਣਾ ਜਿਹੜਾ ਸੰਬੰਧ ਜੇਕਰ ਰੱਖੇਗੀ ਤਦ ਹੀ ਕੋਈ ਗੱਲ ਬਣੇਗੀ। ਇਕੱਲਾ ਨਾਂ ਦੇ ਤੌਰ 'ਤੇ, ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਕਸ਼ਮੀਰ ਦੇ ਵਿੱਚ ਸਮਾਗਮ ਹੁੰਦਾ, ਉਹ ਕੇਵਲ ਨਾਂ ਦਾ ਸਮਾਗਮ ਹੈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਵਰਤਿਆ ਗਿਆ। ਸੋ ਮੈਂ ਇਹ ਗੱਲ ਕਰਾਂਗਾ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੇ ਤਿੰਨ ਸੌ ਪੰਜਾਹਵੇਂ ਸਾਲ ਦੇ ਉੱਤੇ ਕੇਵਲ ਨਾਂ ਦੇ ਲਈ ਜਾਂ ਕਿਸੇ ਸਮਾਗਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਲਈ ਸਮਰਪਿਤ ਕਰ ਦੇਣਾ ਇੰਨਾ ਹੀ ਕਾਫੀ ਨਹੀਂ ਹੋਏਗਾ। ਸ਼ਹਾਦਤ ਕੋਈ ਰਸਮ ਨਹੀਂ ਹੈ, ਸ਼ਹਾਦਤ ਤਾਂ ਇੱਕ ਮੀਲ ਪੱਥਰ ਹੈ, ਸ਼ਹਾਦਤ ਤਾਂ ਇੱਕ ਲਾਈਟ ਹਾਊਸ ਹੈ, ਸ਼ਹਾਦਤ ਤਾਂ ਸਾਨੂੰ ਜੀਵਨ ਜਿਉਣ ਦਾ ਢੰਗ ਸਿਖਾਉਂਦਾ ਹੈ, ਸ਼ਹਾਦਤ ਤਾਂ ਸਾਨੂੰ ਇਹ ਦੱਸਦਾ ਕਿ ਧਰਮ ਹੁੰਦਾ ਕੀ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਕਬੀਰ ਜੀ ਦਾ ਵਚਨ ਹੈ ਕਿ ਕਬੀਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇੱਕ ਧਰਮ ਅਧਿਐਨ ਦਾ ਵਿਦਵਾਨ ਹੋਇਆ, ਉਹਦਾ ਨਾਂ ਹੈਗਾ ਸ਼ਾਲੇਮਾਖਰ। ਉਹਨੇ ਇਹ ਗੱਲ ਕਹੀ ਕਿ religion is a complete surrender.
ਸੋ ਜਿਹੜਾ ਕੰਪਲੀਟ ਸਰੈਂਡਰ ਦੀ ਸਚੈਲੇਵਾਂ ਅੱਖਰ ਦੀ ਡੈਫੀਨੇਸ਼ਨ ਹੈ, ਉਹਦਾ ਵਿਹਾਰਕ ਰੂਪ ਗੁਰੂ ਤੇਗ਼ ਬਹਾਦਰ ਜੀ ਦੀ ਸ਼ਹਾਦਤ ਹੈ, ਜਿੱਥੇ ਸਾਨੂੰ ਇਹ ਪਤਾ ਲੱਗਦਾ ਕਿ ਧਰਮ ਦੇ ਅਰਥ ਕੀ ਨੇ, ਧਰਮ ਕੀ ਹੈ, ਧਰਮ ਸਾਨੂੰ ਕੀ ਸਿਖਾਉਂਦਾ ਹੈ। ਧਰਮ ਕੋਈ ਰਸਮ ਨਹੀਂ ਹੈ, ਧਰਮ ਕੋਈ ਵਿਖਾਵਾ ਨਹੀਂ ਹੈ, ਧਰਮ ਕੋਈ ਇੱਦਾਂ ਦਾ ਨਹੀਂ ਹੈ ਕਿ ਅਸੀਂ ਕੇਵਲ ਨਾਂ ਦੇ ਸਮਾਗਮ ਕਰਕੇ ਕਹੀਏ ਕਿ ਅਸੀਂ ਗੁਰੂ ਮਹਾਰਾਜ ਦੀ ਸ਼ਹਾਦਤ ਨਾਲ ਸੰਬੰਧਿਤ ਸਮਾਗਮ ਕਰ ਲਏ। ਇਹਦੇ ਲਈ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਉਸ ਸ਼ਹਾਦਤ ਨੂੰ ਫੀਲ ਕਰੀਏ, ਉਸ ਸ਼ਹਾਦਤ ਦੇ ਸੰਦੇਸ਼ ਨੂੰ ਸਮਝੀਏ ਔਰ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ। ਜਿਸ ਤਰ੍ਹਾਂ ਅਸੀਂ ਇਹ ਜਾਣਦੇ ਹਾਂ ਕਿ ਗੁਰੂ ਮਹਾਰਾਜ ਨੇ ਧਰਮ ਦੀ ਰਾਖੀ ਦੇ ਲਈ ਆਪਣੇ ਆਪ ਨੂੰ ਪੇਸ਼ ਕੀਤਾ, ਆਪਣਾ ਸੀਸ ਦਿੱਤਾ। ਸੋ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਧਰਮ ਦੀ ਰਾਖੀ, ਧਰਮ ਦਾ ਰਾਖੀ ਮਨੁੱਖੀ ਇਨਸਾਨਾਂ ਦੇ ਅਧਿਕਾਰਾਂ ਦੀ ਰਾਖੀ ਦੀ ਗੱਲ ਕੀਤੀ ਹੈ। ਮਨੁੱਖ ਦੇ ਜਿਹੜੇ ਖਾਸ ਕਰਕੇ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ ਮਨੁੱਖ ਦੇ, ਇਹਨਾਂ ਦੀ ਅਸੀਂ ਰਾਖੀ ਕਿਵੇਂ ਕਰ ਸਕਦੇ ਹਾਂ ਔਰ ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ, ਇਹ ਗੱਲ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਸੰਦੇਸ਼ ਮਿਲਦਾ। ਉਂਝ ਵੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਦੇਖਦੇ ਹਾਂ ਤਾਂ ਜੀਵਨ ਦੇ ਹਰ ਪੱਖ 'ਤੇ ਉਹਨਾਂ ਨੇ ਤਿਆਗ ਕੀਤਾ। ਤਿਆਗ ਉਹਨਾਂ ਦੇ ਜਿਸ ਤਰ੍ਹਾਂ ਨਾਮ ਨੂੰ ਵੀ ਕਈ ਵਿਦਵਾਨ ਕਹਿੰਦੇ ਆ ਕਿ ਉਹਨਾਂ ਦਾ ਪਹਿਲਾ ਨਾਮ ਤਿਆਗ ਮੱਲ ਸੀ ਤੇ ਜਾਂ ਕੋਈ ਕਹਿੰਦਾ ਕਿ ਤੇਗ ਸੀ, ਤੇਗ, ਤਿਆਗ। ਔਰ ਇਸ ਨੂੰ ਥੋੜ੍ਹਾ ਜਿਹਾ ਅਸੀਂ ਦੇਖੀਏ ਕਿ ਜਿਹੜੀ ਤਿਆਗ ਦੀ ਭਾਵਨਾ ਗੁਰੂ ਮਹਾਰਾਜ ਦੀ ਆਮ ਉਹਨਾਂ ਸੰਨਿਆਸੀਆਂ ਵਰਗੇ ਨਹੀਂ ਸੀ ਜਿਹੜੇ ਸੰਸਾਰ ਨੂੰ ਤਿਆਗਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਤਿਆਗ ਹੈ ਉਹ ਇਸ ਸੰਸਾਰ ਦੇ ਜਿਹੜੇ ਸੰਸਾਰਿਕ ਉਲਝਣਾਂ ਨੇ, ਜਿਹੜੇ ਅਸੀਂ ਸੰਸਾਰਿਕ ਲੋਭ ਲਾਲਚ ਨੇ, ਉਹਨਾਂ ਦੇ ਉੱਤੋਂ ਤਿਆਗ ਗੁਰੂ ਮਹਾਰਾਜ ਨੇ ਕੀਤਾ ਔਰ ਇਹਦਾ ਸੰਦੇਸ਼ ਵੀ ਦਿੱਤਾ। ਭਾਵੇਂ ਗੁਰੂਆਈ ਦੀ ਰਸਮ ਦੇ ਮੌਕੇ ਵੱਡੇ ਵੱਡੇ ਜਿਹੜੇ ਗੁਰੂ ਗੱਦੀ ਦੇ ਦਾਅਵੇਦਾਰ ਕਹਾਉਣ ਵਾਲੇ ਸੀ ਉਹਨਾਂ ਦਾ ਮਸਲਾ ਹੋਵੇ, ਜਾਂ ਭਾਵੇਂ ਗੁਰੂ ਮਹਾਰਾਜ ਦਾ ਜਿਹੜਾ ਸਤਿਕਾਰ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇੱਕ ਬੀੜ ਜਦੋਂ ਪਤਾ ਲੱਗਦਾ ਕਿ ਸੰਗਤ ਮੱਖਣ ਸਾਹਿਬ ਲਵਾਣਾ ਤੇ ਉਹਨਾਂ ਦੇ ਸਾਥੀਆਂ ਦੇ ਕੋਲ ਹੈ, ਤਾਂ ਗੁਰੂ ਮਹਾਰਾਜ ਨੇ ਆਪ ਕਿਹਾ ਕਿ ਸਾਨੂੰ ਇਹ ਵਾਪਸ ਕਰਨੀ ਚਾਹੀਦੀ ਹੈ, ਕਿਸੇ ਦੇ ਨਾਲ ਧੱਕਾ ਜਾਂ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ। ਸੋ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਲੋਕ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਤਾਨ, ਉਹ ਗੁਰਬਾਣੀ ਦੇ ਵਿੱਚ ਤਾਂ ਇਸ ਤਰ੍ਹਾਂ ਆਉਂਦਾ ਹੈ, ਪਰੰਤੂ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਦੇ ਵਿੱਚ ਵੀ ਇਹ ਗੱਲ ਪੂਰੀ ਤਰ੍ਹਾਂ ਲਾਗੂ ਹੁੰਦੀ ਹੈ ਔਰ ਉਹਨਾਂ ਨੇ ਵਿਹਾਰਕ ਜੀਵਨ ਦੇ ਵਿੱਚ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਕੇ ਸਾਨੂੰ ਇਹ ਗਿਆਨ ਦਿੱਤਾ। ਸੋ ਅੱਜ ਲੋੜ ਹੈ ਗੁਰੂ ਮਹਾਰਾਜ ਦੀ ਗੁਰਬਾਣੀ ਦੇ ਸੰਦੇਸ਼ ਨੂੰ ਸਮਝੀਏ, ਸ਼ਹਾਦਤ ਦੇ ਜਿਹੜੇ ਸਰੋਕਾਰ ਨੇ, ਸੱਚੇ ਸਰੋਕਾਰ, ਉਹਨਾਂ ਨੂੰ ਮਹਿਸੂਸ ਕਰੀਏ। ਆਪਣੇ ਜੀਵਨ ਦੇ ਵਿੱਚ ਜੋ ਕੁਝ ਸਾਨੂੰ ਲੱਗਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੋਂ ਜਾਂ ਉਹਨਾਂ ਦੀ ਬਾਣੀ ਤੋਂ ਜਾਂ ਉਹਨਾਂ ਦੇ ਕੀਤੇ ਉਪਕਾਰ ਦੇ ਕਾਰਜਾਂ ਤੋਂ ਅਸੀਂ ਕੁਝ ਸਿੱਖਿਆ ਲੈ ਸਕਦੇ ਹਾਂ, ਸਾਨੂੰ ਉਹ ਸਿੱਖਿਆ ਲੈਣੀ ਚਾਹੀਦੀ ਹੈ। ਔਰ ਤਿੰਨ ਸੌ ਪੰਜਾਹ ਸਾਲਾਂ ਦੇ ਜਿਹੜੇ ਸਮਾਗਮ ਨੇ, ਉਹ ਕੇਵਲ ਰਸਮੀ ਨਾ ਹੋਣ, ਦਿਲੋਂ ਹੋਣ ਔਰ ਭਾਵਨਾ ਦੇ ਨਾਲ ਹੋਣ, ਸਤਿਕਾਰ ਦੇ ਨਾਲ ਹੋਣ, ਵਿਸ਼ਵਾਸ ਦੇ ਨਾਲ ਹੋਣ। ਔਰ ਮੇਰਾ ਇਹ ਤੁਹਾਡੇ ਨਾਲ ਇੱਕ ਵਾਅਦਾ ਹੈ ਕਿ ਜੇ ਅਸੀਂ ਸੱਚੇ ਦਿਲੋਂ, ਸੱਚੇ ਮਨੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਾਂਗੇ ਤਾਂ ਅਸੀਂ ਜੀਵਨ ਨੂੰ ਸਫਲ ਬਣਾ ਸਕਦੇ ਹਾਂ। ਜਿਵੇਂ ਅਰਦਾਸ ਦੇ ਵਿੱਚ ਜ਼ਿਕਰ ਆਉਂਦਾ, ਗੁਰੂ ਤੇਗ ਬਹਾਦਰ simriye ਘਰ ਨੌ ਨਿਧਿ ਆਵੈ ਤਾਇ। ਸੋ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰਨ ਦੇ ਨਾਲ ਅਸੀਂ ਨੌ ਨਿਧੀਆਂ ਦੀ ਜਿਹੜੀ ਪ੍ਰਾਪਤੀ ਹੈ ਉਹ ਕਰ ਸਕਦੇ ਹਾਂ ਔਰ ਅਧਿਆਤਮਿਕ ਤੌਰ 'ਤੇ ਵੀ ਅਸੀਂ ਕਿਸੇ ਅਵਸਥਾ ਵੱਲ ਵਧਣ ਦੇ ਲਈ ਕੋਈ ਕਦਮ ਚੁੱਕ ਸਕਦੇ ਹਾਂ। ਇਹਦੇ ਵਿੱਚ ਇੱਕੋ ਇੱਕ ਸ਼ਰਤ ਹੈ ਕਿ ਅਸੀਂ ਸੱਚੇ ਦਿਲੋਂ, ਪੂਰੇ ਸਤਿਕਾਰ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ, ਪੂਰੇ ਸ਼ਰਧਾ ਦੇ ਨਾਲ ਜੇਕਰ ਅਸੀਂ ਗੁਰੂ ਮਹਾਰਾਜ ਦੀ ਸ਼ਹਾਦਤ ਦੇ ਤਿੰਨ ਸੌ ਪੰਜਾਹਵਾਂ ਸਮਾਗਮ ਕਰਾਂਗੇ ਔਰ ਇਸ ਸਮੇਂ ਘੱਟੋ ਘੱਟ ਜੇਕਰ ਹੋਰ ਨਹੀਂ ਤਾਂ ਸਾਨੂੰ ਕੁਝ ਖੋਜ ਕਾਰਜ ਉਲੀਕਣੇ ਚਾਹੀਦੇ ਨੇ। ਜਿਹੜੇ ਪ੍ਰਸ਼ਨ ਵਿਦਵਾਨਾਂ ਨੇ ਸਾਨੂੰ ਉੱਨੀ ਸੌ ਪਚੱਤਰਵਿਆਂ ਦੇ ਵਿੱਚ ਦਿੱਤੇ ਨੇ, ਉਹਨਾਂ ਪ੍ਰਸ਼ਨਾਂ ਦਾ ਕੋਈ ਨਾ ਕੋਈ ਹੱਲ ਬਦਲ ਲੱਭਣ ਦਾ ਯਤਨ ਕਰੀਏ। ਔਰ ਮੈਂ ਇੱਕ ਵਾਰ ਫੇਰ ਆਪਣੇ ਤੌਰ 'ਤੇ ਉਮੀਦ ਕਰਦਾ ਕਿ ਅਸੀਂ ਸ਼ਹਾਦਤ ਨੂੰ ਸੱਚੇ ਦਿਲੋਂ ਯਾਦ ਕਰੀਏ। ਅੱਗੇ ਗੱਲ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਡਿਟੇਲ ਦੇ ਵਿੱਚ ਕਰਾਂਗੇ। ਧੰਨਵਾਦ।